ਸਾਡੀ ਤਾਂ ਜੀ ਹੱਥ ਬੰਨ੍ਹ ਕੇ ਮਾਨ ਸਾਹਿਬ ਨੂੰ ਬੇਨਤੀ ਆ, ਜਿਵੇਂ ਤੁਸੀਂ ਹੁਣ ਜਲੰਧਰ ਕੋਠੀ ਲੈ ਰਹੇ ਹੋ, ਕਮ ਸੇ ਕਮ ਜਿਹੜੀ ਸੋਡੇ ਵਾਲੀ ਸੰਗਰੂਰ ਕੋਠੀ ਲੈਤੀ ਹੋਈ ਹੈ ਤੁਸੀਂ ਨੇ, ਇਲੈਕਸ਼ਨ ਤੋਂ ਪਹਿਲਾਂ ਲੈਤੀ ਸੀ, ਇੱਥੇ ਰਹੋ।
ਪਾਣੀ ਤੋਂ ਤਾਂ ਬਹੁਤ ਜ਼ਿਆਦਾ ਤੰਗ ਆ ਦੁਨੀਆ।
ਫਿਰ ਇੰਨੀ ਗਰਮੀ 'ਚ ਨਹਾਉਣਾ ਧੋਣਾ, ਪਾਣੀ ਪੀਣ ਨਾਲ ਜਵਾਕਾਂ ਦਾ ਕਿਵੇਂ ਕਰਦੇ ਹੋ?
ਬਹੁਤ ਮੁਸ਼ਕਲ ਹੋ ਰਿਹਾ ਪਿਆ ਹੈਗਾ। ਆਹ ਨਹਿਰ 'ਚ ਨਹਾ ਕੇ ਆਏ ਨੇ ਬੱਚੇ ਹੁਣ।
ਇਹ 2 ਸਾਲ ਦੇ ਵਿੱਚ ਇੱਕ ਪਾਣੀ ਦਾ ਇੰਤਜ਼ਾਮ ਨਹੀਂ ਕਰਵਾ ਸਕੇ ਜ਼ੀਰੋ ਗਰਾਊਂਡ ਤੇ, ਤੇ ਹੋਰ ਅੱਗੇ ਕੀ ਕਰਨਗੇ?
ਤੇ ਕਈ ਦਿਨਾਂ ਦੇ ਨਹੀਂ ਆ ਰਿਹਾ ਪਾਣੀ ਤਾਂ, ਬਹੁਤ ਔਖੇ ਹੋ ਰਹੇ ਪਾਣੀ ਤੋਂ ਤਾਂ।
ਸਰਕਾਰਾਂ ਦਾ ਫਰਜ਼ ਬਣਦਾ ਗਾ। ਇਹ ਪਾਣੀ ਜਿਹੜੇ ਟੈਂਕਰ ਆ ਰਹੇ ਨੇ, ਮੁੱਲ ਆ ਰਹੇ ਨੇ। ਸੀਐਮ ਸਿਟੀ ਹੋਵੇ ਸੰਗਰੂਰ ਦੀ ਤੇ ਇੱਥੋਂ ਦੇ ਮੰਤਰੀ ਹੋਣ, ਦੋ ਦੋ ਮੰਤਰੀ ਹੋਣ, ਉਹਨਾਂ ਦੇ ਵਿਧਾਇਕ ਨਰਿੰਦਰ ਕੌਰ ਭਰਾ ਜੀ ਐਮਐਲਏ ਹੋਣ, ਇੱਕ ਲੇਡੀਜ਼ ਹੋਣ ਦੇ ਨਾਂ ਤੇ ਇੱਕ ਲੇਡੀਜ਼ ਦੀ ਸਮੱਸਿਆ ਨੂੰ ਨਹੀਂ ਸਮਝ ਸਕਦੇ ਉਹ।
ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਜੋ ਪਾਣੀ ਹਨ ਲਗਾਤਾਰ ਬਹੁਤ ਥੱਲੜੇ ਪੱਧਰ ਤੇ ਜਾ ਰਹੇ ਹਨ। ਅੱਜ ਸੰਗਰੂਰ ਦੇ ਅਜੀਤ ਨਗਰ ਬਸਤੀ ਵਿੱਚ ਖੜੇ ਹਾਂ, ਜਿੱਥੇ ਕਿ ਕਾਫੀ ਦਿਨਾਂ ਦਾ ਪਾਣੀ ਨਹੀਂ ਆ ਰਿਹਾ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਅਤੇ ਅਵਤਾਰ ਸਿੰਘ ਤਾਰਾ ਸਮਾਜ ਸੇਵੀ ਹਨ ਜੋ ਉਹਨਾਂ ਦੇ ਉਪਰਾਲੇ ਕਰਕੇ ਮਹੱਲੇ ਦੇ ਵਿੱਚ ਪੀਣ ਵਾਲਾ ਪਾਣੀ ਦਾ ਟੈਂਕਰ ਮੰਗਾਇਆ ਗਿਆ ਹੈ, ਕਿਉਂਕਿ ਕਈ ਦਿਨਾਂ ਦਾ ਇੱਥੇ ਪਾਣੀ ਨਹੀਂ ਆ ਰਿਹਾ। ਲੋਕ ਨਹਾਉਣ ਧੋਣ ਤੋਂ ਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸਨ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਹਨ ਜੋ ਟੱਬਾਂ ਵਿੱਚ ਪਾਣੀ ਜਾਂ ਬਾਲਟੀਆਂ ਵਿੱਚ ਪਾਣੀ ਭਰ ਭਰ ਲੈ ਕੇ ਜਾ ਰਹੇ ਹਨ ਅਤੇ ਲਾਈਨਾਂ ਵਿੱਚ ਲੱਗ ਕੇ ਬਾਲਟੀਆਂ ਰੱਖ ਕੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਭਰਿਆ ਜਾ ਰਿਹਾ ਹੈ। ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਆਪਣਾ?
ਕੁਲਦੀਪ ਕੌਰ।
ਕਿੰਨੇ ਦਿਨਾਂ ਦਾ ਪਾਣੀ ਨਹੀਂ ਆ ਰਿਹਾ ਜੀ?
ਵੀਰੇ, ਬਹੁਤ ਦਿਨ ਹੋ ਗਏ, ਬਹੁਤ ਦਿਨ ਹੋ ਗਏ, ਬਹੁਤ ਔਖੇ ਹੋ ਰਹੇ ਪਾਣੀ ਕਨੇ ਤਾਂ।
ਇਹ ਹੁਣੀ ਪ੍ਰੋਬਲਮ ਆਈ ਹੈ ਕਿ ਕਦੇ ਪਹਿਲਾਂ ਵੀ ਆਉਂਦੀ ਰਹਿੰਦੀ ਹੈ?
ਵੀ ਆਉਂਦੀ ਰਹਿੰਦੀ ਹੈ ਤਾਂ।
ਅੱਛਾ ਜੀ।
ਇਹ ਤਾਂ ਚੱਲਦਾ ਹੀ ਰਹਿੰਦਾ ਵਾ।
ਮਾਤਾ ਜੀ, ਥੋੜੀ ਦੂਰ ਦਾ ਆਪਣਾ ਮੋਟਰ ਆਪਣੀ ਪਾਣੀ ਦੀ।
ਕਿੰਨਾ ਮਰਜ਼ੀ ਹੋਵੇ ਵੀਰੇ, ਕੁਝ ਵੀ ਨਹੀਂ ਬਣਦਾ ਉਰੇ ਕਾਸੇ ਦਾ ਵੀ।
ਅੱਛਾ ਜੀ।
ਪਾਣੀ ਕਨੇ ਤਾਂ ਬਹੁਤ ਜ਼ਿਆਦਾ ਤੰਗ ਆ ਦੁਨੀਆ।
ਫਿਰ ਇੰਨੀ ਗਰਮੀ 'ਚ ਨਹਾਉਣਾ ਧੋਣਾ, ਪਾਣੀ ਪੀਣ ਨਾਲ ਜਵਾਕਾਂ ਦਾ ਕਿਵੇਂ ਕਰਦੇ ਹੋ?
ਬਹੁਤ ਮੁਸ਼ਕਲ ਹੋ ਰਿਹਾ ਪਿਆ ਹੈਗਾ। ਆਹ ਨਹਿਰ 'ਚ ਨਹਾ ਕੇ ਆਏ ਨੇ ਬੱਚੇ ਹੁਣ।
ਅੱਛਾ ਜੀ।
ਹਾਂ।
ਫਿਰ ਨਹਿਰ ਦਾ ਪਾਣੀ ਦਾ ਗੰਦਾ ਗਾ, ਸਾਫ਼ ਨਹੀਂ ਗਾ ਜੀ?
ਗੰਦਾ ਹੀ ਆ ਜੀ, ਹੋਰ ਕੀ ਕਰੀਏ ਫਿਰ। ਹੋਰ ਨਹਿਰ 'ਚ ਸਾਰੇ ਡੁੱਬ ਕੇ ਆਏ ਨੇ ਸਾਰੇ ਹੁਣ।
ਅੱਛਾ। ਆ ਬੇਟਾ, ਕੀ ਨਾਮ ਆਪਣਾ?
ਰਿਤੂ ਕੌਰ।
ਰਿਤੂ ਕੌਰ।
ਰਿਤੂ ਕੌਰ, ਪਾਣੀ ਆ ਰਿਹਾ ਆਪਣੇ ਘਰੇ?
ਨਾ।
ਫਿਰ ਕਿੱਥੇ ਨਹਾਉਂਦੇ ਹੋ? ਨਹਿਰ 'ਚ ਨਹਾ ਕੇ ਆਏ ਹੋ? ਉਹਦਾ ਪਾਣੀ ਗੰਦਾ ਨਹਿਰ ਦਾ। ਹੁਣ ਸਾਫ਼ ਪਾਣੀ ਨਹਾਓਗੇ, ਹੁਣ ਟੈਂਕਰ ਆ ਗਿਆ।
ਕਹਿ ਹਾਂਜੀ, ਹਾਂਜੀ।
ਹਾਂਜੀ।
ਛੋਟੇ ਛੋਟੇ ਬੱਚੇ ਹਨ ਜੋ ਇੱਥੇ ਨਾਲ ਇੱਕ ਨਹਿਰ ਹੈ ਜਿਸ ਤੇ ਕਿ ਧੂਰੀ ਤੋਂ ਵੀ ਪਾਣੀ ਆਂਦਾ ਹੈ ਧੂਰੀ ਵਾਲੇ ਪਾਸਿਓਂ, ਤਾਂ ਨਹਿਰ ਵਿੱਚ ਪਾਣੀ ਗੰਦਾ ਹੈ, ਲੇਕਿਨ ਬੱਚੇ ਹਨ ਜੋ ਪਾਣੀ ਉਸੇ ਵਿੱਚ ਨਹਾ ਰਹੇ ਹਨ ਅਤੇ ਇੰਨੀ ਗਰਮੀ ਦੇ ਵਿੱਚ ਪਾਣੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਸਥਾਨ ਵਰਗਾ ਮਾਹੌਲ ਬਣਿਆ ਪਿਆ ਹੈ। ਤਾਰਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਥੋੜੀ ਦੂਰੀ ਤੇ ਹੀ ਟਿਊਬਵੈੱਲ ਹੈ, ਲੇਕਿਨ ਪਾਣੀ ਦੀ ਸਮੱਸਿਆ ਲਗਾਤਾਰ ਬਣੀ ਹੋਈ ਹੈ, ਮੋਟਰਾਂ ਖਰਾਬ ਨੇ। ਚਾਹੀਦਾ ਨਹੀਂ ਸਰਕਾਰਾਂ ਨੂੰ ਕਿ ਮੋਟਰਾਂ ਯਾਰ ਅਲੱਗ ਤੋਂ ਰੱਖੀਆਂ ਜਾਣੀਆਂ ਚਾਹੀਦੀਆਂ ਨੇ ਕਿ ਜੇ ਇੱਕ ਮੱਚ ਗਈ ਤਾਂ ਦੂਜੀ ਲਗਾਓ, ਕਿਉਂਕਿ ਇੰਨੀ ਗਰਮੀ ਵਿੱਚ ਪਾਣੀ ਦੇ ਬਿਨਾਂ ਜੀਵਨ ਤਾਂ ਬਹੁਤ ਔਖਾ ਹੈ।
ਦੇਖੋ ਜੀ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ, ਸਰਕਾਰਾਂ ਨੂੰ ਵੋਟਾਂ ਪਾਉਣੇ ਆ ਅਸੀਂ, ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਜਿਤਾਉਣੇ ਆਗੇ। ਕਾਰਨ ਕੀ ਹੈਗਾ ਵੀ ਇਹ ਸਰਕਾਰਾਂ ਦਾ ਫਰਜ਼ ਬਣਦਾ ਗਾ। ਇਹ ਪਾਣੀ ਜਿਹੜੇ ਟੈਂਕਰ ਆ ਰਹੇ ਨੇ, ਮੁੱਲ ਆ ਰਹੇ ਨੇ। ਸੀਐਮ ਸਿਟੀ ਹੋਵੇ ਸੰਗਰੂਰ ਦੀ ਤੇ ਇੱਥੋਂ ਦੇ ਮੰਤਰੀ ਹੋਣ, ਦੋ ਦੋ ਮੰਤਰੀ ਹੋਣ, ਉਹਨਾਂ ਦੇ ਵਿਧਾਇਕ ਨਰਿੰਦਰ ਕੌਰ ਭਰਾ ਜੀ ਐਮਐਲਏ ਹੋਣ, ਇੱਕ ਲੇਡੀਜ਼ ਹੋਣ ਦੇ ਨਾਂ ਤੇ ਇੱਕ ਲੇਡੀਜ਼ ਦੀ ਸਮੱਸਿਆ ਨੂੰ ਨਹੀਂ ਸਮਝ ਸਕਦੇ ਉਹ। ਕੋਠੀਆਂ ਦੇ ਵਿੱਚ ਬੈਠੇ ਨੇ, ਕੋਠੀਆਂ ਵਿੱਚ ਬਿਠਾਇਆ ਕਿਹਨਾਂ ਨੇ? ਆਹੀ ਮਾਵਾਂ ਭੈਣਾਂ ਨੇ, ਬਜ਼ੁਰਗਾਂ ਨੇ, ਸਾਡੇ ਵਰਗਿਆਂ ਨੇ ਵੋਟਾਂ ਪਾ ਪਾ ਕੇ, ਪਰ ਅੱਜ ਸਾਡੀ ਸਾਰ ਨਹੀਂ ਲਈ ਜਾ ਰਹੀ। ਟੈਂਕਰ ਪਾਣੀ ਦੇ ਮੁੱਲ ਲੈ ਕੇ ਆ ਰਿਹਾ। ਧੰਨਵਾਦ ਮੈਂ ਸਮਾਜ ਸੇਵੀ ਭਰਾਵਾਂ ਦਾ ਕਰਦਾ ਜਿਹੜੇ ਸਮੇਂ-ਸਮੇਂ ਤੇ ਪਾਣੀ ਦੇ ਟੈਂਕਰ ਭੇਜ ਰਹੇ ਨੇ। ਮੇਰੀ ਤਾਂ ਇੱਕ ਇੰਨੀ ਕੁ ਡਿਊਟੀ ਹੈਗੀ ਵੀ ਮੈਂ ਉਹਨਾਂ ਨੂੰ ਬੇਨਤੀ ਕਰ ਦਿੰਦਾ, ਉਹ ਟੈਂਕਰ ਭੇਜ ਦਿੰਦੇ ਨੇ। ਪਰ ਜਿਹੜੀਆਂ ਸਰਕਾਰਾਂ ਨੇ, ਜਿਹੜੇ ਐਮਐਲਏ ਨੇ, ਉਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ? 2.5 ਸਾਲਾਂ ਦੇ ਵਿੱਚ ਇੱਕ ਪਾਣੀ ਦਾ ਇੰਤਜ਼ਾਮ ਨਹੀਂ ਕਰ ਸਕੇ, ਹੋਰ ਕੀ ਕਰਨਗੇ? ਜੇ ਇਹਨਾਂ ਨੂੰ ਪੁੱਛਦੇ ਆਂਗੇ ਤਾਂ ਕਹਿ ਦਿੰਦੇ ਨੇ ਹਾਲੇ ਤਾਂ 2 ਸਾਲ ਹੋਏ ਨੇ, 3 ਸਾਲ ਬਾਕੀ ਨੇ, 3 ਸਾਲ ਬਾਕੀ ਨੇ। ਕੀ ਕਰਨਗੇ ਜੀ? ਜੇ 2 ਸਾਲ ਦੇ ਵਿੱਚ ਇੱਕ ਪਾਣੀ ਦਾ ਇੰਤਜ਼ਾਮ ਨਹੀਂ ਕਰਵਾ ਸਕੇ ਜ਼ੀਰੋ ਗਰਾਊਂਡ ਤੇ, ਤਾਂ ਹੋਰ ਅੱਗੇ ਕੀ ਕਰਨਗੇ ਇਹ? ਸਾਡੀ ਤਾਂ ਜੀ ਹੱਥ ਬੰਨ੍ਹ ਕੇ ਮਾਨ ਸਾਹਿਬ ਨੂੰ ਬੇਨਤੀ ਆ, ਜਿਵੇਂ ਤੁਸੀਂ ਹੁਣ ਜਲੰਧਰ ਕੋਠੀ ਲੈ ਰਹੇ ਹੋ, ਕਮ ਸੇ ਕਮ ਜਿਹੜੀ ਸੋਡੇ ਵਾਲੀ ਸੰਗਰੂਰ ਕੋਠੀ ਲੈਤੀ ਹੋਈ ਹੈ ਤੁਸੀਂ ਨੇ, ਇਲੈਕਸ਼ਨ ਤੋਂ ਪਹਿਲਾਂ ਲੈਤੀ ਸੀ, ਇੱਥੇ ਰਹੋ, ਇੱਥੇ ਰਹਿ ਕੇ ਲੋਕਾਂ ਦੀਆਂ, ਆਮ ਲੋਕਾਂ ਦੀਆਂ ਡਾਇਰੈਕਟ ਸਮੱਸਿਆਵਾਂ ਸੁਣੋ, ਤਾਂ ਕਿ ਜਿਹੜੀ ਜਦੋਂ ਆਉਣ ਵਾਲੀ ਅੱਗੇ ਇਲੈਕਸ਼ਨ ਆ, ਜਿਹੜੀ ਐਮਐਲਏ ਦੀ ਇਲੈਕਸ਼ਨ ਆਊਗੀ, ਉਹਦੇ ਵਿੱਚ ਆ 13-0 13-3 ਵਾਲਾ ਹਾਲ ਨਾ ਹੋਵੇ, ਕਿਉਂਕਿ ਲੋਕ ਬਹੁਤ ਸਿਆਣੇ ਨੇ, ਚੁਟਕਲਿਆਂ ਤੇ ਭਾਸ਼ਣਾਂ ਤੇ ਡਿਪੈਂਡ ਨਹੀਂ ਰਹਿ ਗਏ ਹੁਣ। ਲੋਕ ਕਹਿੰਦੇ ਨੇ ਸਾਨੂੰ ਜਿਹੜੀਆਂ ਵਾਅਦੇ ਕੀਤੇ ਨੇ ਉਹ ਚੀਜ਼ ਹੋਵੇ। ਹੁਣ ਜੇ ਮੈਂ ਗੱਲ ਹੋਰ ਚੀਜ਼ਾਂ ਦੀ ਕਰਾਂ ਤਾਂ ਬਹੁਤ ਦੂਰ ਜਾਊ, ਪਰ ਅੱਜ ਮੈਂ ਇਕੱਲਾ ਮੁੱਦਾ ਪਾਣੀ ਦਾ ਹੀ ਰੱਖਿਆ ਹੈਗਾ ਵੀ ਪਾਣੀ ਹੀ ਨਹੀਂ ਪਹੁੰਚ ਰਿਹਾ ਸਾਡੇ ਮਹੱਲਿਆਂ ਦੇ ਵਿੱਚ। ਇਕੱਲਾ ਅਜੀਤ ਨਗਰ ਦਾ ਮਹੱਲਾ ਨਹੀਂ ਹੈਗਾ, ਬਾਕੀ ਹੋਰ ਕਈ ਮਹੱਲੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਦੇ ਟੈਂਕਰ ਜਾਂਦੇ ਨੇ। ਪਾਣੀ ਦੇ ਟੈਂਕਰ ਜਾ ਜਾ ਕੇ ਉੱਥੇ ਆਪਦਾ ਗੁਜ਼ਾਰਾ ਕਰ ਰਹੇ ਨੇਗੇ। ਪਰ ਸਰਕਾਰਾਂ ਦਾ ਕੀ ਰੋਲ ਆ? ਸਰਕਾਰਾਂ ਦੀ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ, ਉਹ ਕੀ ਕਰ ਰਹੇ ਨੇ? ਉਹ ਏਸੀ ਕੋਠੀਆਂ 'ਚ, ਏਸੀ ਗੱਡੀਆਂ 'ਚ, ਏਸੀ ਦਫ਼ਤਰਾਂ ਦੇ ਵਿੱਚ ਅਫਸਰ ਨੇ। ਮੈਂ ਐਕਸੀਅਨ ਸਾਹਿਬ ਨੂੰ ਵੀ ਮਿਲ ਲਿਆ, ਮੈਂ ਡੀਸੀ ਸਾਹਿਬ ਦੇ ਵੀ ਐਪਲੀਕੇਸ਼ਨਾਂ ਦਿੱਤੀਆਂ ਨੇ, ਮੈਂ ਐਮਐਲਏ ਸਾਹਿਬ ਨੂੰ ਵੀ ਐਪਲੀਕੇਸ਼ਨਾਂ ਦਿੱਤੀਆਂ ਨੇਗੀਆਂ। ਆਹ ਟਿਊਬਵੈੱਲ ਹੈਗਾ, ਅੱਗੇ ਮੈਂ ਤੁਹਾਨੂੰ ਦਿਖਾ ਦੇਣਾ, ਨਾਲ ਟਿਊਬਵੈੱਲ ਆ ਜੀ। ਇਹ ਟਿਊਬਵੈੱਲ ਜ਼ੀਰੋ ਆ, ਖਤਮ ਆ, ਗੰਦ ਦੇ ਵਿੱਚ ਟਿਊਬਵੈੱਲ ਆ। ਸਾਨੂੰ ਜਿਹੜਾ ਪਾਣੀ ਹੈਗਾ ਦੂਸਰੇ ਮਹੱਲਿਆਂ ਤੋਂ ਆਉਂਦਾ। ਹੁਣ ਦੋ ਮੋਟਰਾਂ ਸੰਗਰੂਰ ਸ਼ਹਿਰ ਦੀਆਂ ਮੱਚੀਆਂ ਹੋਈਆਂ ਨੇ, ਤੀਸਰੀ ਕਰਤਾਰਪੁਰੇ ਵਾਲੀ ਹੈਗੀ, ਉਹਦੇ ਬਿਜਲੀ ਬੁਜਲੀ ਦੀਆਂ ਤਾਰਾਂ ਮੱਚ ਗਈਆਂ ਤੇ ਉਹ ਵੀ ਕਹਿੰਦੇ ਲੱਗੇ ਹੋਏ ਨੇ, ਸ਼ਾਮ ਤੱਕ ਪਾਣੀ ਆਊਗਾ ਜਾਂ ਨਹੀਂ ਆਊਗਾ, ਕੋਈ ਚਾਂਸ ਨਹੀਂ ਹੈ।
ਤਾਰਾ ਜੀ, ਤਾਂ ਮੈਂ ਸੁਣਿਆ ਕਿ 3-4 ਦਿਨ ਹੋ ਗਏ ਪਾਣੀ ਨਹੀਂ ਆ ਰਿਹਾ।
ਪਾਣੀ ਤਾਂ ਜੀ ਇਹ 3-4 ਦਿਨ ਹੋ ਗਏ ਪਾਣੀ ਨਹੀਂ ਆ ਰਿਹਾ। ਉਹ 3-4 ਦਿਨ ਪਾਣੀ ਆ ਜਾਂਦਾ, ਫਿਰ ਉਹੀ ਹਾਲ ਆ। ਉਹ ਪਾਣੀ ਆ ਜਦੋਂ ਮੋਟਰਾਂ ਨੇਗੀਆਂ, ਉਹਨਾਂ ਨੂੰ ਇਕੱਠੀ ਚਲਾ ਦਿੰਦੇ ਨੇ। ਜਦੋਂ ਚਲਾਈ ਦਿੰਦੇ ਨੇ, ਫਿਰ ਉਹਨਾਂ ਦੇ ਵੀ ਇੰਨੀ ਕਿਹੜੀ ਕਪੈਸਿਟੀ ਆ, ਉਹ ਮੱਚ ਜਾਂਦੀਆਂ ਨੇ ਜੀ, ਕਿਉਂਕਿ ਮੋਟਰਾਂ ਪੁਰਾਣੀਆਂ ਉਹੀ ਨੇਗੀਆਂ, ਉਹਨਾਂ ਦੇ ਵਿੱਚ ਕੋਈ ਫੇਰ ਬਦਲ ਨਹੀਂ ਕੀਤਾ ਗਿਆ, ਕੋਈ ਨਵੀਂ ਨਹੀਂ ਲਾਈ ਗਈ, ਪਰ ਮੋਟਰਾਂ ਨੇ ਤਾਂ ਮੱਚਣੀ ਆ। ਜਿਵੇਂ ਹੁਣ ਟੈਂਪਰੇਚਰ ਇੰਨਾ ਹੋ ਰਿਹਾ ਜੀ, ਪਾਣੀ ਦੀ ਸਰਦੀਆਂ 'ਚ ਡਿਮਾਂਡ ਘੱਟ ਹੁੰਦੀ ਹੈਗੀ। ਜੇ ਮੇਰੇ ਵਰਗਾ 4 ਦਿਨ ਨਹੀਂ ਨਹਾਊਗਾ ਤਾਂ ਵੀ ਸਰ ਜਾਂਦਾ। ਅੱਜ ਦੇ ਟਾਈਮ ਦੇ ਵਿੱਚ ਮੈਨੂੰ ਵੀ ਨਹਾਉਣਾ ਪੈਂਦਾ ਗਾ, ਸਾਰਿਆਂ ਨੂੰ ਨਹਾਉਣਾ ਪੈਂਦਾ ਗਾ। ਤੇ ਇਹਦੇ ਲਈ ਤੇ ਬੱਚਿਆਂ ਨੂੰ ਵੀ ਹੁਣ ਚਲੋ ਸ਼ੁਕਰ ਆ ਮਾਲਕ ਦਾ ਵੀ ਛੁੱਟੀਆਂ ਨੇਗੀਆਂ, ਪਰ ਜੇ ਘਰੇ ਨੇ, ਕਮ ਸੇ ਕਮ ਘਰੇ ਵੀ ਤਾਂ ਉਹਨਾਂ ਨੇ ਨਹਾਉਣਾ ਹੀ ਹੈਗਾ।
ਨਹਿਰ 'ਚ ਨਹਾ ਕੇ ਆ ਰਹੇ ਨੇ ਗੰਦੇ ਪਾਣੀ 'ਚ।
ਆਹ ਨਹਿਰ ਆ ਗਈ, ਸੂਆ ਗਾ, ਤੁਹਾਨੇ ਦੇਖੀ ਹੈ ਜੀ। ਇਹਦੇ ਵਿੱਚ ਸਾਡੀਆਂ ਔਰਤਾਂ, ਮਾਵਾਂ, ਭੈਣਾਂ ਨਹਾ ਕੇ ਆਈਆਂ ਨੇਗੀਆਂ ਤੇ ਉਹਨਾਂ ਨੂੰ ਫਿਰ ਆਹ ਹੁਣ ਅਨਾਊਂਸਮੈਂਟ ਕਰਕੇ ਟੈਂਪੂ ਇਹਨਾਂ ਦੇ ਫੋਨ ਕੀਤੇ ਨੇ, ਆਹ ਇਹਦੇ 'ਚ ਲੈ ਕੇ ਆਇਆ। ਜਿੰਨੀਆਂ ਗਲੀਆਂ ਦੇ ਵਿੱਚ ਟੈਂਕਰ ਜਾਣਾ ਹੋਊਗਾ, ਓਨੇ ਗਲੀਆਂ ਵਿੱਚ ਟੈਂਕਰ ਲਿਜਾਵਾਂਗੇ, ਜਿੰਨਿਆਂ ਨੂੰ ਪਾਣੀ ਦੀ ਲੋੜ ਹੋਊਗੀ ਪਹੁੰਚਾਵਾਂਗੇ। ਮੇਰੇ ਨਾਲ ਸਮਾਜ ਸੇਵੀ ਵੀਰ ਨੇ ਜਿੰਨੇ, ਉਹ ਕਹਿੰਦੇ ਸਾਨੂੰ ਜਿੰਨੇ ਟੈਂਕਰ ਚਾਹੀਦੇ ਨੇ ਪਾਣੀ ਦੇ, ਓਨੇ ਤੂੰ ਸਾਡੇ ਤੋਂ ਲੈ ਜਾ।
ਤਾਰਾ ਜੀ, ਰਾਜਸਥਾਨ ਵਰਗਾ ਮਾਹੌਲ ਬਣਿਆ ਪਿਆ ਫਿਰ ਤਾਂ ਇੱਕ ਤਰ੍ਹਾਂ ਦਾ।
ਵੀਰ ਜੀ, ਰਾਜਸਥਾਨ ਤੋਂ ਘੱਟ ਨਹੀਂ ਹੈਗਾ ਇਹ। ਪਹਿਲਾਂ ਸੰਗਰੂਰ ਸਿਟੀ ਹੁੰਦੀ ਸੀ, ਹੁਣ ਪਿੰਡ ਆ ਇਹ। ਸੰਗਰੂਰ ਨੂੰ ਪਿੰਡ ਕਹਿਣ ਲੱਗ ਗਏ ਜੀ, ਪਹਿਲਾਂ ਹੁੰਦਾ ਸੀ।
ਜੇ ਪਾਣੀ ਨਹੀਂ ਆਂਦਾ ਤਾਂ ਸੀਵਰੇਜ ਬੋਰਡ ਦਾ ਹੱਕ ਬਣਦਾ ਹੁੰਦਾ ਹੈ ਕਿ ਉਹਨਾਂ ਵੱਲੋਂ ਪਾਣੀ ਦੇ ਟੈਂਕਰ ਭੇਜ ਕੇ ਪਾਣੀ ਮੁਹੱਈਆ ਕਰਾਇਆ ਜਾਣਾ ਚਾਹੀਦਾ ਲੋਕਾਂ ਨੂੰ।
ਦੇਖੋ ਜੀ, ਦੇਖੋ, ਮੈਂ ਉਹੀ ਤਾਂ ਗੱਲ ਕਰਦਾਗਾ, ਸ਼ਾਹ ਪਲੋਂਜੀ ਕੰਪਨੀ ਲਵੇ 10 ਸਾਲ ਦਾ ਠੇਕਾ ਗਾ, ਉਹ ਜਿਹੜਾ ਟੈਂਡਰ ਹੋਇਆ ਉਹਨੂੰ ਕੋਈ ਪੁੱਛਦਾ ਨਹੀਂ।
ਉਹਨਾਂ ਲਵੇ ਮੁਲਾਜ਼ਮ ਨਹੀਂ, ਮੁਲਾਜ਼ਮਾਂ ਦੇ ਇਹਨਾਂ ਤੋਂ 3-3 ਮਹੀਨੇ ਤੋਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਹੈਗੀਆਂ। ਜਿਹੜੇ ਟਿਊਬਵੈੱਲਾਂ ਤੇ ਕੰਮ ਕਰਦੇ ਨੇਗੇ, ਉਹਨਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ, ਯਾਰ ਕੀ ਕਰਨਗੇ ਇਹ? ਸੰਗਰੂਰ ਦਾ ਤਾਂ ਇਹਨਾਂ ਨੇ ਇੰਨਾ ਕੁ ਬੇੜਾ ਗਰਕ ਕਰਤਾ ਨਾ, ਜਿਹੜਾ ਪੰਜਾਬ ਸੋਨੇ ਦੀ ਚਿੜੀ ਤੀ ਨਾ, ਅੱਜ ਉਹ ਪਿੱਤਲ ਦੀ ਨਹੀਂ ਰਹੀ। ਕੁਛ ਤਾਂ ਨਸ਼ਿਆਂ ਨੇ ਖਾ ਲਏ, ਕੁਛ ਜਿਹੜੇ ਨੌਜਵਾਨ ਬੱਚੇ ਨੇ ਉਹ ਬਾਹਰ ਜਾ ਰਹੇ ਨੇ, ਕੁਛ ਆਹ ਲੁੱਟਾਂ ਖੋਹਾਂ ਤੇ ਹੋ ਗਏ। ਇੱਥੇ ਪਾਣੀ ਬਿਨਾਂ ਲੋਕ ਮਰੀ ਜਾਂਦੇ ਨੇਗੇ। ਮੈਂ ਕਹਿਣਾ ਹੋਰ ਐਦੂੰ ਵੱਧ ਗਰੀਬੀ ਕੀ ਆਊਗੀ ਵੀ ਬੰਦੇ ਨੂੰ ਪਾਣੀ ਨਾ ਮਿਲੇ, ਐਦੂੰ ਵੱਧ ਗਰੀਬੀ ਕੀ ਆਊਗੀ ਜੀ?
ਜੀ, ਬੰਦੇ ਨੂੰ ਪਾਣੀ ਨਾ ਮਿਲੇ ਤਾਂ ਇਸ ਤੋਂ ਮਾੜੀ ਗੱਲ ਹੋਰ ਨਹੀਂ ਹੋ ਸਕਦੀ। ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਹਨ ਜੋ ਉਹ ਵੀ ਪਾਣੀ ਇੱਥੇ ਭਰ ਰਹੇ ਹਨ। ਮਾਤਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ। ਕੀ ਨਾਮ ਹੈ ਜੀ ਆਪਣਾ?
ਕੁਲਦੀਪ ਕੌਰ ਜੀ।
ਆਂਟੀ, ਕਿੰਨੇ ਦਿਨਾਂ ਦਾ ਪਾਣੀ ਨਹੀਂ ਆ ਰਿਹਾ ਆਪਣੇ?
ਵੀਰੇ, ਕਈ ਦਿਨਾਂ ਦੇ ਨਹੀਂ ਆ ਰਿਹਾ ਪਾਣੀ ਤਾਂ, ਬਹੁਤ ਔਖੇ ਹੋ ਰਹੇ ਪਾਣੀ ਤੋਂ ਤਾਂ।
ਅੱਛਾ ਜੀ।
ਹਾਂ।
ਆ ਫਿਰ ਬੱਚੇ ਨਹਾ ਕੇ ਕਿੱਥੇ ਆਏ ਨੇ?
ਨਹਿਰ 'ਚ ਨਹਾ ਕੇ ਆਏ ਨੇ।
ਨਹਿਰ ਦਾ ਪਾਣੀ ਤਾਂ ਗੰਦਾ ਜੀ।
ਗੰਦਾ ਵਾਧੂ, ਉਹ ਧੂਰੀ ਦਾ ਪਾਣੀ ਆਉਂਦਾ, ਦੇਖੋ ਕਿਹੋ ਜਿਹਾ ਸੀਵਰੇਜ ਦਾ ਪਾਣੀ ਪੈਂਦਾ ਧੂਰੀ ਦਾ। ਸਾਰਾ ਹੀ ਪਤਾ ਸਾਨੂੰ ਵੀ ਕਿੱਥੋਂ ਪਾਣੀ ਆ ਰਿਹਾ ਨਹਿਰ ਦਾ।
ਨਾਨਕੇ ਤੋਂ ਆਇਆ।
ਕਿੱਥੋਂ ਆਏ ਸੀ?
ਨਾਨਕੇ ਤੋਂ।
ਨਾਨਕੇ ਤੋਂ। ਫਿਰ ਇੱਥੇ ਤਾਂ ਪਾਣੀ ਨਹੀਂ ਮਿਲਦਾ ਨਾਨਕੇ ਆ ਕੇ।
ਤੁਸੀਂ ਨਾਨਕੇ ਆਏ ਹੋਏ ਹੋ? ਭਾਈ ਨਾ ਆਇਓ।
ਮਾਤਾ ਜੀ, ਥੋੜੀ ਥੋੜੀ ਦੂਰੀ ਤੇ ਹੀ ਆਪਣਾ ਟਿਊਬਵੈੱਲ ਹੈ, ਤਾਂ ਵੀ ਨਹੀਂ ਪਾਣੀ ਆ ਰਿਹਾ?
ਤਾਂ ਵੀ ਨਹੀਂ ਆਉਂਦਾ। ਰੋਜ਼ ਹੀ ਮੱਚੀ ਰਹਿੰਦੀ ਮੋਟਰ, ਰੋਜ਼ ਹੀ ਇਹ, ਰੋਜ਼ ਹੀ। ਅੱਜ ਆਉਂਦਾ ਰਹੇ ਵਿਚਾਰਾ, ਇਹੀ ਕਰਦਾ ਜਿਹੜਾ ਕੁਛ ਕਰਦਾ, ਜਦੋਂ ਵੀ ਕੁਛ ਕਰਦਾ ਗਾ।
ਕੀ ਹੁਣ ਮੰਗ ਕਰੋਗੇ ਸਰਕਾਰ ਤੋਂ ਜੀ?
ਮੰਗ ਸਰਕਾਰ ਤੋਂ ਇਹ, ਮਾੜਾ ਮੋਟਾ ਪਾਣੀ ਦਾ ਸਮੱਸਿਆ ਹੱਲ ਹੋ ਜੇ ਕੋਈ, ਪਾਣੀ ਤਾਂ ਸਹੀ ਆ ਜੇ, ਪਾਣੀ ਤਾਂ ਸਹੀ ਆ ਜੇ, ਹੋਰ ਤਾਂ ਨਹੀਂ ਕੁਛ ਬਣਦਾ ਉਰੇ ਗਲੀ। ਆਹ ਕਰਦੀਆਂ ਕਹਿੰਦੇ ਪਾਰਕ ਲਾਵਾਂਗੇ, ਕੋਈ ਪਾਰਕ ਵਾਲਾ ਨਹੀਂ ਮੁੜ ਕੇ ਆਇਆ ਹੈਗਾ। ਅੱਛਾ, ਆਹ ਛੱਡ ਰੱਖੇ ਨੇ ਸੂਰ ਇੱਥੇ ਦੇਸ਼ ਦੇ ਲਿਆ ਲਿਆ ਕੇ ਲੋਕਾਂ ਨੇ। ਹੋਰ।
ਨਰਿੰਦਰ ਕੌਰ ਭਰਾ ਜੋ ਕਿ ਇੱਥੇ ਐਮਐਲਏ ਹਨ, ਉਹਨਾਂ ਵੱਲੋਂ ਇੱਥੇ ਇੱਕ ਪਾਰਕ ਦਾ ਮਹੂਰਤ ਕੀਤਾ ਗਿਆ ਸੀ ਤੇ ਟੈਂਕੀ ਵੀ ਕਿਹਾ ਸੀ ਕਿ ਨਵੀਂ ਰਖਾਈ ਜਾਵੇਗੀ, ਲੇਕਿਨ ਹਾਲੇ ਤੱਕ ਨਹੀਂ ਰਖਾਈ ਗਈ ਕਿਉਂਕਿ ਚੋਣ ਜਾਬਤਾ ਲੱਗ ਗਿਆ ਸੀਗਾ, ਉਹਨਾਂ ਦਾ ਕਹਿਣਾ ਸੀ। ਲੇਕਿਨ ਪਾਣੀ ਤੁਸੀਂ ਫਿਰ ਵੀ ਦੇਖ ਸਕਦੇ ਹੋ ਕਿ ਰਾਜਸਥਾਨ ਵਰਗਾ ਮਾਹੌਲ ਬਣਿਆ ਪਿਆ ਹੈ, ਪਾਣੀ ਦੀ ਬੜੀ ਕਿੱਲਤ ਹੈ। ਰਾਜਸਥਾਨ ਤੋਂ ਭੈੜਾ ਮਾਹੌਲ ਹੈ ਕਿਉਂਕਿ ਉੱਥੇ ਆਪਾਂ ਦੇਖਿਆ ਕਰਦੇ ਸੀ ਕਿ ਲੋਕ ਟੋਭਿਆਂ ਤੋਂ ਪਾਣੀ ਭਰ ਭਰ ਲੈ ਕੇ ਆਇਆ ਕਰਦੇ ਸੀ। ਉਹੀ ਜੋ ਹਾਲਾਤ ਹਨ ਅੱਜ ਸੰਗਰੂਰ ਸ਼ਹਿਰ ਦੇ ਬਣੇ ਹੋਏ ਹਨ ਅਤੇ 3-4 ਦਿਨਾਂ ਤੋਂ ਇਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਇਹ ਦੱਸ ਰਹੇ ਨੇ ਕਿ 3-4 ਦਿਨ ਪਾਣੀ ਆਉਂਦਾ ਤੇ 3-4 ਦਿਨ ਪਾਣੀ ਨਹੀਂ ਆਉਂਦਾ। ਥੋੜ੍ਹੀ ਦੂਰੀ ਤੇ ਹੀ ਜੋ ਹੈ ਇੱਥੇ ਟਿਊਬਵੈੱਲ ਹੈ, ਲੇਕਿਨ ਫਿਰ ਵੀ ਬੁਰਾ ਹਾਲ ਹੈ ਕਿਉਂਕਿ ਕਈ ਜੋ ਮੋਟਰਾਂ ਹਨ ਮੱਚੀਆਂ ਹੋਈਆਂ ਹਨ, ਕਿਉਂਕਿ ਜੋ ਸੀਵਰੇਜ ਲਾਈਨ ਦੀ ਪਾਈਪ ਹੈ, ਪਾਈਪ ਨੂੰ ਆਪਸ ਵਿੱਚ ਜੋੜਿਆ ਗਿਆ ਹੈ, ਤਾਂ ਥੋੜ੍ਹਾ ਮੋਟਾ ਜੇ ਪਾਣੀ ਆ ਜਾਏ ਤਾਂ ਕੀ ਕਹਿਣਾ, ਨਹੀਂ ਪਾਣੀ ਦੀ ਸਮੱਸਿਆ ਤੋਂ ਲਗਾਤਾਰ ਜੂਝ ਰਹੇ ਹਨ। ਇੱਥੇ ਗੰਦੀ ਨਹਿਰ ਦੇ ਵਿੱਚ ਨਹਾ ਕੇ ਬੱਚੇ ਜੋ ਹੁਣ ਆਪਣੀ ਗਰਮੀ ਦੂਰ ਕਰ ਰਹੇ ਹਨ, ਤਾਂ ਕਿਤੇ ਨਾ ਕਿਤੇ ਨਹਿਰ ਵਿੱਚ ਡੁੱਬਣ ਦਾ ਵੀ ਖਤਰਾ ਲਗਾਤਾਰ ਬਣਿਆ ਹੋਇਆ। ਹੁਣ ਦੇਖਣਾ ਹੋਵੇਗਾ ਕਿ ਸੀਵਰੇਜ ਬੋਰਡ, ਜਿਨ੍ਹਾਂ ਦਾ ਕਿ ਹੱਕ ਬਣਦਾ ਹੈ ਕਿ ਜੇ ਪਾਣੀ ਨਾ ਆ ਰਿਹਾ ਹੋਵੇ ਤਾਂ ਉਹਨਾਂ ਵੱਲੋਂ ਮੁਹੱਲਿਆਂ ਦੇ ਵਿੱਚ ਟੈਂਕਰ ਭਰ ਕੇ ਭੇਜੇ ਜਾਣੇ ਚਾਹੀਦੇ ਹਨ, ਲੇਕਿਨ ਸਮਾਜ ਸੇਵੀ ਸੰਸਥਾਵਾਂ ਵੱਲੋਂ ਅਤੇ ਤਾਰਾ ਜੀ ਵੱਲੋਂ ਆਪ ਹੀ ਅਨਾਉਂਸਮੈਂਟਾਂ ਕਰਕੇ ਉਹਨਾਂ ਦੀ ਸਹਾਇਤਾ ਨਾਲ ਇੱਥੇ ਮੁਹੱਲੇ ਵਿੱਚ ਪਾਣੀ ਵਰਤਿਆ ਜਾ ਰਿਹਾ ਹੈ, ਵਰਤਾਇਆ ਜਾ ਰਿਹਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.